Anuj, खड़ा हो बेटा,
Anuj खड़ा हो जा।
पुलिस पुलिस मस्त रह।
Jaipur police. Hi, hello.
Police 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 मस्त रह।
Jaipur police, Jaipur police.
हाँ हाँ, अरे आजा आजा।
अरे आ जाओ ना, आपके लिए आए हम।
वो।
तेरा कार्ड है।
ਦਰਅਸਲ 18 ਅਗਸਤ ਨੂੰ 16 ਸਾਲਾ ਅਨੁਜ ਦਾ ਜਨਮ ਦਿਨ ਹੁੰਦਾ। ਅਨੁਜ ਆਪਣੇ ਦੋਸਤਾਂ ਦੇ ਨਾਲ ਜਨਮ ਦਿਨ ਮਨਾਉਣ ਵਾਸਤੇ ਜੈਪੁਰ ਦੇ ਨਜ਼ਦੀਕ ਨਾਹਰਗੜ੍ਹ ਦੇ ਕੋਲ ਪਹਾੜੀਆਂ, ਉੱਥੇ ਚਲਾ ਜਾਂਦਾ। ਜਦੋਂ ਇਹ ਆਪਣੇ ਦੋਸਤਾਂ ਦੇ ਨਾਲ ਆਪਣਾ ਜਨਮ ਦਿਨ ਮਨਾ ਰਿਹਾ ਹੁੰਦਾ, ਇਹ ਖਾ ਪੀ ਰਹੇ ਹੁੰਦੇ ਆ, ਤਾਂ ਇਸੇ ਦੌਰਾਨ ਵਰਿੰਦਰ ਸਿੰਘ, ਜਿਹੜਾ ਇਸ ਪੂਰੇ ਘਟਨਾਕ੍ਰਮ ਦਾ ਮਾਸਟਰਮਾਈਂਡ ਹੈ, ਇਹ ਵੀ ਆਪਣੇ ਦੋਸਤਾਂ ਦੇ ਨਾਲ ਉੱਥੇ ਗਿਆ ਹੁੰਦਾ। ਹੁਣ ਇਹ ਜਿਹੜਾ ਵਰਿੰਦਰ ਸਿੰਘ ਹੈ, ਦਰਅਸਲ ਪੇਸ਼ੇ ਤੋਂ ਇਹ ਸੌਫਟਵੇਅਰ ਇੰਜੀਨੀਅਰ ਹੈ, ਬਿਜ਼ਨਸ ਵੀ ਕਰਦਾ, ਤੇ ਇਹਨੂੰ ਕੁਝ ਜਿਹੜਾ ਘਾਟਾ ਪੈ ਗਿਆ ਸੀਗਾ ਤੇ ਇਸ ਘਾਟੇ ਨੂੰ ਪੂਰਾ ਕਰਨ ਵਾਸਤੇ ਇਹਨੇ ਫਿਰ ਅਨੁਜ ਨੂੰ, ਜਿਹਦਾ ਉਸ ਦਿਨ ਜਨਮ ਦਿਨ ਸੀਗਾ 18 ਅਗਸਤ ਵਾਲੇ ਦਿਨ, ਇਹਨੂੰ ਕਿਡਨੈਪ ਕਰ ਲਿਆ। ਹੁਣ ਇਹਨੂੰ ਇਦਾਂ ਲੱਗਾ ਵੀ ਅਨੁਜ ਨੇ ਸੋਹਣੇ ਕੱਪੜੇ ਪਾਏ ਹੋਏ ਆ, ਦੇਖਣ ਨੂੰ ਵੀ ਮੁੰਡਾ ਜਿਹੜਾ ਵਾ ਉਹ ਸਮਾਰਟ ਲੱਗਦਾ, ਤੇ ਇਹਨੂੰ ਲੱਗਿਆ ਵੀ ਇਹ ਮੁੰਡਾ ਕਿਸੇ ਅਮੀਰ ਘਰ ਦਾ ਹੋਏਗਾ ਤੇ ਜਿਹੜਾ ਮੈਨੂੰ ਬਿਜ਼ਨਸ ਦੇ ਵਿੱਚ ਘਾਟਾ ਪਿਆ, ਮੈਂ ਫਰੌਤੀ ਮੰਗ ਕੇ ਆਪਣਾ ਘਾਟਾ ਜਿਹੜਾ ਉਹ ਪੂਰਾ ਕਰ ਲਵਾਂਗਾ। ਹੁਣ 18 ਅਗਸਤ ਨੂੰ ਵਰਿੰਦਰ ਤੇ ਇਹਦੇ ਸਾਥੀ ਜਿਹੜੇ ਆ ਅਨੁਜ ਨੂੰ ਅਗਵਾ ਕਰਕੇ ਪਹਿਲਾਂ ਤਾਂ ਲੈ ਜਾਂਦੇ ਆ ਮਥੁਰਾ। 20 ਅਗਸਤ ਨੂੰ ਮਥੁਰਾ ਪਹੁੰਚ ਕੇ ਪਹਿਲੀ ਫੋਨ ਕਾਲ ਜਿਹੜੀ ਹੈ ਉਹ ਅਨੁਜ ਦੇ ਮਾਤਾ-ਪਿਤਾ ਨੂੰ ਕਰਦੇ ਆ ਕਿ ਜੇ ਤੁਸੀਂ ਆਪਣੇ ਮੁੰਡੇ ਦੀ ਸਲਾਮਤੀ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ 20 ਲੱਖ ਰੁਪਈਆ ਜਿਹੜਾ ਉਹ ਦੇ ਦਿਓ। ਹੁਣ ਅਨੁਜ ਨੂੰ ਤਾਂ ਪਤਾ ਸੀਗਾ ਵੀ ਮੇਰੇ ਪਰਿਵਾਰ ਦੀ ਮਾਲੀ ਹਾਲਤ ਕਿਹੋ ਜਿਹੀ ਆ, ਪਰ ਅੱਗੋਂ ਪਰਿਵਾਰ ਹੁਣ ਜਿਨ੍ਹਾਂ ਦਾ ਬੱਚਾ ਅਗਵਾ ਹੋ ਗਿਆ ਉਹ ਵੀ ਚਿੰਤਤ ਹੋ ਜਾਂਦੇ ਆ ਤੇ ਉਹ ਪੁਲਿਸ ਦੇ ਨਾਲ ਸੰਪਰਕ ਕਰਦੇ ਆ ਵੀ ਸਾਨੂੰ ਹੁਣ ਪਹਿਲੀ ਵਾਰ ਫੋਨ ਆਇਆ, ਯਾਨੀ ਕਿ 18 ਤਰੀਕ ਨੂੰ ਅਨੁਜ ਅਗਵਾ ਹੁੰਦਾ, ਜਿਹਦੇ ਬਾਰੇ ਥਾਣੇ ਇਤਲਾਹ ਕਰ ਦਿੱਤੀ ਜਾਂਦੀ ਹੈ ਤੇ 20 ਅਗਸਤ ਨੂੰ ਪਹਿਲੀ ਫੋਨ ਕਾਲ ਆਉਂਦੀ ਆ। ਪੁਲਿਸ ਫੋਨ ਕਾਲ ਟਰੇਸ ਕਰਦੀ ਆ ਤਾਂ ਉਹ ਫੋਨ ਕਾਲ ਜਿਹੜੀ ਆ ਉਹ ਮਥੁਰਾ ਤੋਂ ਟਰੇਸ ਹੁੰਦੀ ਆ। 21 ਅਗਸਤ ਨੂੰ ਫੇਰ ਕਾਲ ਆਉਂਦੀ ਆ ਵੀ ਤੁਸੀਂ ਪੈਸੇ ਦਾ ਪ੍ਰਬੰਧ ਕਰ ਲਿਆ। ਜਦੋਂ ਪੁਲਿਸ ਉਸ ਕਾਲ ਨੂੰ ਟਰੇਸ ਕਰਦੇ ਆ ਤਾਂ ਪਤਾ ਲੱਗਦਾ ਵੀ ਇਹ ਕਾਲ ਤਾਂ ਹੁਣ ਦੇਹਰਾਦੂਨ ਤੋਂ ਆਈ ਆ। ਖੈਰ ਅੱਗੇ ਚੱਲਦੇ ਆ। 22 ਅਗਸਤ ਵਾਲੇ ਦਿਨ ਫੇਰ ਫੋਨ ਆਉਂਦਾ ਵੀ ਤੁਸੀਂ ਪੈਸੇ ਦਾ ਪ੍ਰਬੰਧ ਕਰ ਲਿਆ, ਤਾਂ ਕਿਉਂਕਿ ਪੁਲਿਸ ਪਾਰਟੀ ਜਿਹੜੀ ਆ ਉਹ ਤਿਆਰ ਬਰ ਤਿਆਰ ਹੁੰਦੀ ਆ, ਤਾਂ ਉਹ ਅਨੁਜ ਦੇ ਮਾਤਾ-ਪਿਤਾ ਨੂੰ ਕਹਿੰਦੇ ਆ ਜੀ ਤੁਸੀਂ ਇਹਨਾਂ ਨੂੰ ਕਹੋ ਸਾਡੇ ਕੋਲ ਪੈਸੇ ਦਾ ਪ੍ਰਬੰਧ ਹੋ ਗਿਆ, ਤੁਸੀਂ ਸਾਨੂੰ ਇਹ ਦੱਸੋ ਵੀ ਪਹੁੰਚਣਾ ਕਿੱਥੇ ਆ। ਫੇਰ ਇਹ ਜਿਹੜੇ ਫਰੌਤੀ ਮੰਗਣ ਵਾਲਾ ਗਰੋਹ ਸੀਗਾ ਇਹ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਸਾਡੀ ਅਗਲੀ ਕਾਲ ਦਾ ਜਿਹੜਾ ਇੰਤਜ਼ਾਰ ਕਰੋ। ਇਸੇ ਦੌਰਾਨ ਜਿਹੜਾ ਫੋਨ ਇਹਨਾਂ ਨੂੰ ਆਇਆ ਹੁੰਦਾ 22 ਅਗਸਤ ਵਾਲੇ ਦਿਨ, ਜਦੋਂ ਉਹਦਾ ਨੰਬਰ ਟਰੇਸ ਕਰਦੇ ਆ ਤਾਂ ਇਹ ਦੇਹਰਾਦੂਨ ਤੋਂ ਪਹੁੰਚ ਜਾਂਦੇ ਆ ਪੰਚਕੁਲਾ ਹਰਿਆਣੇ ਦੇ ਵਿੱਚ। ਫਿਰ ਉੱਥੋਂ ਇਹ ਫੋਨ ਕਰਦੇ ਆ, ਪਹਿਲਾਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਚੰਡੀਗੜ੍ਹ ਆ ਜਾਓ। ਜਦੋਂ ਇਹ ਚੰਡੀਗੜ੍ਹ ਪਹੁੰਚ ਜਾਂਦੇ ਆ ਤਾਂ ਫਿਰ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਕਰੋ, ਜਿਹੜੀ ਕਾਲਕਾ ਸ਼ਿਮਲਾ ਰੂਟ ਦੇ ਉੱਤੇ ਟੋਏ ਟ੍ਰੇਨ ਚੱਲਦੀ ਆ, ਪੈਸਿਆਂ ਵਾਲਾ ਬੈਗ ਲੈ ਕੇ ਉਹਦੇ ਵਿੱਚ ਬਹਿ ਜਾਓ।
ਪੁਲਿਸ ਨੂੰ ਜਿਹੜਾ ਵਾ ਇਹ ਪੂਰਾ ਪੁਖਤਾ ਹੋ ਜਾਂਦਾ ਹੈ ਵੀ ਇਹ ਸ਼ਖਸ ਜਿਹੜੇ ਆ ਇਸੇ ਆਸ-ਪਾਸ ਹੀ ਆ ਕਿਸੇ, ਜਾਂ ਤਾਂ ਇਹ ਸਟੇਸ਼ਨ ਦੇ ਕੋਲ ਕਿਤੇ ਆ ਜਾਂ ਫਿਰ ਇਹ ਟਰੈਕ ਦੇ ਨਾਲ, ਯਾਨੀ ਕਿ ਰੇਲ ਗੱਡੀ ਦੀ ਲਾਈਨ ਦੇ ਨਾਲ ਕਿਤੇ ਨਾ ਕਿਤੇ ਇਹਨਾਂ ਦਾ ਕੋਈ ਸਾਥੀ ਜਿਹੜਾ ਉਹ ਜ਼ਰੂਰ ਲੁਕਿਆ ਹੋਏਗਾ। ਇਸੇ ਦੌਰਾਨ ਇਹ ਮੁੰਡੇ ਕੀ ਕਰਦੇ ਆ, ਫਿਰ ਫੋਨ ਕਾਲ ਕਰਦੇ ਆ ਤਾਂ ਕਹਿੰਦੇ ਆ ਬਈ ਤੁਸੀਂ ਅਖੀਰਲੇ ਡੱਬੇ ਦੇ ਵਿੱਚ ਚਲੇ ਜਾਓ, ਜਦੋਂ ਇਹ ਅਖੀਰਲਾ ਡੱਬਾ ਇਹ ਫਲਾਣਾ ਪੁਲ ਕ੍ਰਾਸ ਕਰ ਲੇਗਾ ਤਾਂ ਤੁਸੀਂ ਜਿਹੜਾ ਬੈਗ ਆ ਇਹ ਥੱਲੇ ਸੁੱਟ ਦਿਓ। ਇਸੇ ਦੌਰਾਨ ਜਦੋਂ ਇਦਾਂ ਹੀ ਪੁਲਿਸ ਪਾਰਟੀ ਪੂਰਾ ਇਹਨਾਂ ਦੇ ਕਹਿਣ ਮੁਤਾਬਕ ਚੱਲਦੀ ਆ ਤਾਂ ਇੱਕ ਸ਼ਖਸ ਜਿਹੜਾ ਇਹਨਾਂ ਦਾ ਸਾਥੀ ਸੀਗਾ ਵਰਿੰਦਰ ਹੁਣਾਂ ਦੀ ਟੀਮ ਦਾ, ਜਿਹਨੇ ਅਗਵਾ ਕੀਤਾ, ਉਹ ਖੜਾ ਹੁੰਦਾ ਤਾਂ ਪੁਲਿਸ ਉਹਨੂੰ ਫੜ ਲੈਂਦੀ ਆ। ਜਦੋਂ ਫਿਰ ਇੱਕ ਬੰਦਾ ਗ੍ਰਿਫਤਾਰ ਹੋ ਜਾਂਦਾ ਤਾਂ ਫਿਰ ਅਗਾਂਹ ਤੋਂ ਅਗਾਂਹ ਜਿਹੜੀਆਂ ਇਹ ਗ੍ਰਿਫਤਾਰੀਆਂ ਸ਼ੁਰੂ ਹੋ ਜਾਂਦੀਆਂ। ਹੁਣ ਇਹ ਜਿਹੜਾ ਵਰਿੰਦਰ ਸਿੰਘ ਜਿਹੜਾ ਮਾਸਟਰਮਾਈਂਡ ਸੀਗਾ ਇਸ ਪੂਰੇ ਘਟਨਾਕ੍ਰਮ ਦਾ, ਇਹ ਦਰਅਸਲ ਧਰਮਪੁਰ ਦੇ ਵਿੱਚ ਜਿੱਥੇ ਅਨੁਜ ਨੂੰ ਰੱਖਿਆ ਹੋਇਆ, ਜਿਹੜਾ ਤੁਸੀਂ ਵੀਡੀਓ ਦੇਖ ਰਹੇ ਹੋ, ਜਿੱਥੇ ਅਨੁਜ ਨੂੰ ਬੰਨ੍ਹ ਕੇ ਰੱਖਿਆ ਹੋਇਆ, ਸੰਗਲ ਦੇ ਨਾਲ ਬੰਨ੍ਹਿਆ ਹੋਇਆ, ਹਾਲਾਂਕਿ ਅਨੁਜ ਸੌਂ ਰਿਹਾ ਸੀਗਾ। ਇਹ ਆਪਣੀ ਮਹਿਲਾ ਮਿੱਤਰ ਜਮੁਨਾ ਦੇ ਨਾਲ ਜਿਹੜਾ ਵਾ ਇੱਥੇ ਲਿਵ ਇਨ 'ਚ ਰਹਿੰਦਾ ਸੀਗਾ ਤੇ ਇਹ ਉਹਨੂੰ ਅਗਵਾ ਕਰਕੇ ਜੈਪੁਰ ਤੋਂ ਜਿਹੜਾ ਇੱਥੇ ਲੈ ਆਏ ਧਰਮਪੁਰ, ਜਿਹੜਾ ਜ਼ਿਲ੍ਹਾ ਸੋਲਨ ਪੈਂਦਾ ਹਿਮਾਚਲ ਪ੍ਰਦੇਸ਼ ਦਾ। ਆਖਰਕਾਰ 26 ਅਗਸਤ ਤੱਕ ਇਹ ਸਾਰੇ ਜਾਣੇ ਜਿਹੜੇ ਆ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਆ ਤੇ ਪੁਲਿਸ ਨੇ ਪੂਰੇ ਫਿਲਮੀ ਅੰਦਾਜ਼ ਦੇ ਵਿੱਚ ਜਿਹੜਾ ਇਸ ਅਨੁਜ ਮੁੰਡੇ ਨੂੰ, ਜਿਹਦਾ ਜਨਮ ਦਿਨ ਸੀਗਾ, 16 ਸਾਲ ਦਾ ਇਹ ਮੁੰਡਾ ਨੌਜਵਾਨ ਸੀ, ਤੇ ਇਹਨੂੰ ਜਿਹੜਾ ਇਹਨਾਂ ਜਿਹੜੇ ਫਰੌਤੀ ਮੰਗਣ ਵਾਲੇ ਸੀਗੇ, ਜਿਹੜਾ ਇਹ ਗਰੋਹ ਸੀਗਾ ਜਿਨ੍ਹਾਂ ਨੇ ਇਹਨੂੰ ਅਗਵਾ ਕੀਤਾ ਸੀ, ਉਹਨਾਂ ਦੇ ਚੁੰਗਲ ਚੋਂ ਜਿਹੜਾ ਉਹ ਛੁਡਾ ਲਿਆ।